ਰੋਮ ਰੋਮ ਬੇਚੈਨ ਮਨੁੱਖਤਾ ਦੇ, ਕੱਲ੍ਹ ਵੀ ਜਪਦਾ ਸੀ, ਅੱਜ ਵੀ ਜਪਦਾ ਏ ਅਮਰਦਾਸ ਹਜ਼ੂਰ ਦਾ ਨਾਮ ਸੱਚਾ, ਜਿਹੜਾ ਗੇੜ ਚੁਰਾਸੀ ਦੇ ਕੱਟਦਾ ਏ। ਬਾਰਾਂ ਸਾਲ ਬੁਢੇਪੇ ਨੇ ਮੋਢਿਆਂ ਤੇ ਪਾਣੀ ਢੋ ਢੋ ਕੇ ਘਾਲਾਂ ਘਾਲੀਆਂ ਨੇ, ਤਾਂ ਸਤਿਗੁਰ ਅੰਗਦ ਨੇ ਅੰਗ ਲਾ ਕੇ ਅੰਗ ਅੰਗ ਤੇ ਝਾੜੀਆਂ ਲਾਲੀਆਂ ਨੇ। ਕੜ ਬੌਲੀ ਦਾ ਤੋੜ ਕੇ ਪਾਤਸ਼ਾਹ ਨੇ ਕਰ ਤੋੜਿਆ ਜਾਤ ਅਭਿਮਾਨੀਆਂ ਦਾ, ਸੰਗਤ ਪੰਗਤ ਨੂੰ ਇੱਕ ਸਰੂਪ ਦੇ ਕੇ ਮਾਣ ਤੋੜਿਆ ਰਾਜਾ ਰਾਣਿਆਂ ਦਾ। ਬਾਈ ਮੰਜੀਆਂ ਥਾਪ ਕੇ ਸਤਿਗੁਰ ਨੇ ਬੂਟੇ ਸਿੱਖੀ ਗੁਲਾਬ ਦੇ ਲਾਏ ਥਾਂ ਥਾਂ, ਮੋਤੀ ਸੁਚਰੇ ਸੱਚੀਆਂ ਜੋਹਰੀਆਂ ਨੇ ਸ਼ਰਧਾਵਾਨਾਂ ਦੀ ਝੋਲੀ 'ਚ ਪਾਏ ਥਾਂ ਥਾਂ। ਭਾਨੀ ਤਾਈਂ ਅਨੂਠਾ ਵਰਦਾਨ ਦੇ ਕੇ ਥਾਂ ਥਾਂ ਕੇਸਰੀ ਝੰਡੇ ਝੁਲਾਏ ਝੁਲਾ ਦਿੱਤੇ। ਉਹਦੀ ਕੁੱਲੇ ਦੇ ਕੁੱਲ ਸ਼ਹੀਦ ਦਾਤੇ ਆਪਣੀ ਬੱਚੀ ਦੀ ਝੋਲੀ 'ਚ ਪਾ ਦਿੱਤੇ। ਲੱਖਾਂ ਕੋਹੜੀਆਂ ਨੂੰ ਗਲੇ ਲਾਉਣ ਵਾਲੇ ਸੰਗਤ ਪੰਗਤ ਸੰਗਤ ਪੰਗਤ ਦਾ ਤੇਰਾ ਦਸਤੂਰ ਚੁੰਮਾ, ਜਿਹੜੀਆਂ ਤੇਰੀਆਂ ਚਰਨਾਂ ਤੋਂ ਜਾਣ ਸਦਕੇ ਉਹਨਾਂ ਸੰਗਤਾਂ ਦੇ ਚਰਨਾਂ ਦੀ ਧੂੜ ਚੁੰਮਾ। ਤੂੰ ਹੈ ਮਾਣ ਗਰੀਬਾਂ ਨਿਮਾਣਿਆਂ ਦਾ, ਤੂੰ ਹੈ ਆਸਰਾ ਓਟ ਨਿਓਟਿਆਂ ਦੀ। ਗੋਇੰਦਵਾਲ ਚੁਰਾਸੀ ਹੈ ਕੱਟੀ ਜਾਂਦੀ ਖਰਿਆਂ ਖੋਟਿਆਂ ਦੀ, ਵੱਡਿਆਂ ਛੋਟਿਆਂ ਦੀ। ਗੋਇੰਦਵਾਲ ਚੁਰਾਸੀ ਹੈ ਕੱਟੀ ਜਾਂਦੀ ਖਰਿਆਂ ਖੋਟਿਆਂ ਦੀ, ਵੱਡਿਆਂ ਛੋਟਿਆਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।